ਤੋ ਦੋਸਤੋ, ਇੱਕ ਪੰਜਾਬੀ ਦੀ ਇੱਕ ਕੰਪਨੀ ਦੇ ਵਿੱਚ ਪ੍ਰਮੋਸ਼ਨ ਹੋ ਜਾਂਦੀ ਹੈ ਤੇ ਉਸ ਨੂੰ ਸੁਪਰਵਾਈਜ਼ਰ ਤੋਂ ਸਿੱਧਾ ਮੈਨੇਜਰ ਬਣਾ ਦਿੱਤਾ ਜਾਂਦਾ ਤੇ ਉਸ ਦੀ ਤਨਖਾਹ ਪੰਜਾਹ ਹਜ਼ਾਰ ਤੋਂ ਸਿੱਧੀ ਲੱਖ ਰੁਪਈਆ ਕਰ ਦਿੱਤੀ ਜਾਂਦੀ ਹੈ। ਪੰਜਾਬੀ ਬੜਾ ਖੁਸ਼ ਹੋ ਜਾਂਦਾ ਮੈਨੇਜਰ ਬਣ ਕੇ। ਤੇ ਜਸਟ ਕੰਪਨੀ ਦੇ ਸਾਹਮਣੇ ਇੱਕ ਬਿਹਾਰੀ ਹੁੰਦਾ ਜਿਹੜਾ ਕਿ ਸਮੋਸੇ ਵੇਚ ਰਿਹਾ ਹੁੰਦਾ ਤੇ ਪੰਜਾਬੀ ਜਾ ਕੇ ਬਿਹਾਰੀ ਨੂੰ ਕਹਿੰਦਾ, ਉਹ ਭਈਆ, ਅੱਜ ਮੈਂ ਮੈਨੇਜਰ ਬਣ ਗਿਆ, ਐਂ ਕਰ ਆਹ ਚੱਕ ਹਜ਼ਾਰ ਰੁਪਈਆ ਤੇ ਹਜ਼ਾਰ ਦੇ ਸਮੋਸੇ ਖਵਾ ਦੀਂ ਫ੍ਰੀ। ਬਿਹਾਰੀ ਕਹਿੰਦਾ, ਤੇ ਕੰਗ੍ਰੈਚੁਲੇਸ਼ਨ ਬਾਊ ਜੀ, ਕੰਗ੍ਰੈਚੁਲੇਸ਼ਨ। ਹਜ਼ਾਰ ਰੁਪਈਆ ਚੱਕ ਕੇ ਗੱਲੇ 'ਚ ਪਾ ਲੈਂਦਾ। ਤੇ ਪੰਜਾਬੀ ਕਹਿੰਦਾ ਵੀ ਮੈਂ ਬਣ ਗਿਆ ਮੈਨੇਜਰ, ਤੈਨੂੰ ਕਿੰਨਾ ਚਿਰ ਹੋ ਗਿਆ ਮੈਂ ਵੇਖੀ ਜਾਨਾ ਵੀ ਤੂੰ ਸਮੋਸਿਆਂ ਤੇ ਆਪਦਾ ਟਾਈਮ ਪਾਸ ਕਰਦਾ, ਐ ਕਰ ਕਿੰਨੀਆਂ ਪੜ੍ਹਿਆ? ਬਿਹਾਰੀ ਕਹਿੰਦਾ, ਬਾਊ ਜੀ ਦਸ ਪੜ੍ਹਾ ਹੂੰ। ਕਹਿੰਦਾ, ਐਸਾ ਕਰ, कल को आ जाना दसवीं का सर्टिफिकेट लेके, मैं आपको जॉब दे दूंगा। ਪੰਜਾਬੀ ਕਹਿੰਦਾ। ਬਿਹਾਰੀ ਕਹਿੰਦਾ, ਨਹੀਂ ਬਾਬੂ ਜੀ, ਹਮ ਜੌਬ ਨਹੀਂ ਕਰੇਂਗੇ। ਕਹਿੰਦਾ, ਕਿਉਂ ਗੁਰੂਆ, ਮੈਂ ਦਿੰਨਾ ਯਾਰ, ਮੈਂ ਮੈਨੇਜਰ ਹਾਂ, ਇਹੋ ਇਹੋ ਜਿਹੇ ਮਾੜੇ ਮੋਟੇ ਤੇ ਕੰਮ ਲਾ ਦੂੰਗਾ ਤੈਨੂੰ, ਤੀਹ ਹਜ਼ਾਰ ਰੁਪਈਆ ਸੈਲਰੀ ਬਹੁਤ ਆ, ਹਜ਼ਾਰ ਰੁਪਈਆ ਤੂੰ ਤੈਨੂੰ ਬਚ ਜਾਇਆ ਕਰੂ। ਬਿਹਾਰੀ ਕਹਿੰਦਾ, ਨਹੀਂ ਬਾਬੂ ਜੀ, ਪੜਤਾ ਨਹੀਂ ਪੜੇਗਾ ਹਮੇਂ। ਕਹਿੰਦਾ, ਕਿਉਂ ਪੜਤਾ ਨਹੀਂ ਪੜੂਗਾ ਗੁਰੂਆ, ਇੱਥੋਂ ਤੈਨੂੰ ਕੀ ਬਚਦਾ? ਬਿਹਾਰੀ ਹੱਸਣ ਲੱਗ ਗਿਆ, ਕਹਿੰਦਾ, ਬਾਬੂ ਜੀ ਹਮੇਂ ਹਮ ਆਪਸੇ ਜ਼ਿਆਦਾ ਕਮਾ ਲੇਤੇ ਹੈਂ। ਪੰਜਾਬੀ ਈਗੋ ਚ ਕਹਿੰਦਾ, ਯਾਰ ਤੂੰ ਕਿਵੇਂ ਜ਼ਿਆਦਾ ਕਮਾ ਲੈਨਾ ਯਾਰ, ਐਵੇਂ ਮਰੀ ਨਾ ਦੱਸ। ਕਹਿੰਦਾ, ਬਾਬੂ ਜੀ ਦੇਖੋ, ਆਪਕੀ ਕੰਪਨੀ ਮੇਂ ਕਿਤਨੇ ਵਰਕਰ ਕੰਮ ਕਰਤੇ ਹੈਂ? ਪੰਜਾਬੀ ਕਹਿੰਦਾ, ਮੇਰੀ ਕੰਪਨੀ ਚ ਦੋ ਹਜ਼ਾਰ ਵਰਕਰ ਕੰਮ ਕਰਦਾ। ਕਹਿੰਦਾ, वो दो हज़ार वर्कर कहाँ जाके चाय पीता है, समोसा खाता है? ਪੰਜਾਬੀ ਕਹਿੰਦਾ, ਤੇਰੀ ਦੁਕਾਨ ਤੇ। तो मान लीजिए दो हज़ार छोड़ो, हज़ार वर्कर मेरी दुकान पे आके डेली दस रुपए का समोसा और दस रुपए की चाय पीता है। ਪੰਜਾਬੀ ਕਹਿੰਦਾ, हाँ ठीक है, पीता है। तो मैं एक बंदे से पाँच रुपए डेली कमाता हूँ और हज़ार बंदा मेरे पास आया तो बाबू जी कितने बने? ਪੰਜਾਬੀ ਕੈਲਕੂਲੇਸ਼ਨ ਕਰਕੇ ਕਹਿੰਦਾ, ਪੰਜ ਹਜ਼ਾਰ। ਪੰਜਾਬੀ ਕਹਿੰਦਾ, ਯਾਰ ਤੂੰ ਪੰਜ ਹਜ਼ਾਰ ਬਣਾ ਲੈਨਾ ਯਾਰ, ਮੇਰੀ ਤਨਖਾਹ ਲੱਖ ਰੁਪਈਆ, ਤੂੰ ਪੰਜ ਹਜ਼ਾਰ ਦੇ ਹਿਸਾਬ ਨਾਲ ਤੂੰ ਤਾਂ ਡੇਢ ਲੱਖ ਰੁਪਈਆ ਕਮਾ ਲੈਨਾ। वो कहता है, बाबू जी डेढ़ लाख नहीं, मैं ढाई लाख रुपया कमाता हूँ महीना, क्योंकि आपने जस्ट अपने वर्करों की गिनती क्या है, अगर जो ग्राहक हमें बाहर से पड़ते हैं, आते जाते ग्राहक पड़ते हैं, उनकी कमाई आप ਵੱਖਰੀ ਲਗਾ ਲਓ। ਪੰਜਾਬੀ ਹੈਂਗ ਹੋ ਜਾਂਦਾ, ਯਾਰ ਕਮਾਲ ਹੋ ਗਈ ਯਾਰ। ਕਹਿੰਦਾ, ਮੈਂ ਦਸ ਪੰਦਰਾਂ ਸਾਲ ਮਿਹਨਤ ਕਰਕੇ ਮਸਾਂ ਲੱਖ ਰੁਪਏ ਤੇ ਪਹੁੰਚਿਆ ਤੇ ਇਹ ਪਤੰਦਰ ਸਮੋਸੇ ਵੇਚ ਕੇ ਕਿਵੇਂ ਪਹੁੰਚ ਗਿਆ? ਤੇ ਉਹ ਪੁੱਛਦਾ, ਯਾਰ ਕਿਵੇਂ ਪਹੁੰਚਿਆ ਤੂੰ? ਕਹਿੰਦਾ, ਬਾਊ ਜੀ आपने जब जॉब स्टार्ट की थी तो कितने में की थी? बोला, दस हज़ार। कहता, तब मैं टोकरी पे समोसे बेचता था और पंद्रह हज़ार रुपया कमा लेता था। आज आपने मेहनत की और आप जनरल मैनेजर बन गए और आपको कंपनी ने एक लाख की आपकी सैलरी कर दी। आपने किसके लिए मेहनत की? पंजाबी बोला, कंपनी के लिए। कहता, मैंने भी सेम मेहनत की, मैंने भी आपकी तरह सेम मेहनत करके अपनी दुकान को, अपने काम को, तीन पीछे मेरे दुकान है, चार मेरे पास बंदे काम करते हैं और ये तीन चार रेड़ी मेरे आगे लगी होती हैं, तीन बंदे अभी समोसे बना रहे हैं, एक बंदा चाय बना रहा है। तो मैंने कितनी मेहनत की, किसके लिए की? ਪੰਜਾਬੀ ਕੇ ਲੱਗ ਪੰਜਾਬੀ ਕਹਿੰਦਾ, ਹਾਂ ਯਾਰ, ਤੂੰ ਤਾਂ ਯਾਰ ਆਪਦੇ ਵਾਸਤੇ ਮਿਹਨਤ ਕੀਤੀ ਤੇ ਮੈਂ ਕਿਸੇ ਦੀ ਕੰਪਨੀ ਵਾਸਤੇ ਮਿਹਨਤ ਕੀਤੀ। ਬਿਹਾਰੀ ਕਹਿੰਦਾ, ਤੁਸੀਂ ਕੰਪਨੀ ਨੂੰ ਅੱਗੇ ਲੈ ਕੇ ਗਏ, ਉਹਨਾਂ ਨੇ ਤੁਹਾਡਾ ਟੈਲੈਂਟ ਖਰੀਦ ਲਿਆ, ਤੁਹਾਨੂੰ ਲੱਖ ਰੁਪਈਆ ਤਨਖਾਹ ਕਰਤੀ, ਤੁਸੀਂ ਖੁਸ਼ ਹੋ ਗਏ। ਪਰ ਕਹਿੰਦਾ, ਜਿਹੜੀ ਮਿਹਨਤ ਤੁਸੀਂ ਕੀਤੀ, ਉਸ ਤੋਂ ਮੈਂ ਅੱਧੀ ਮਿਹਨਤ ਕੀਤੀ ਹੈ ਤੇ ਅੱਜ ਮੇਰਾ ਬਿਜ਼ਨਸ ਇੱਥੋਂ ਤੱਕ ਪਹੁੰਚ ਗਿਆ ਬਈ। ਬਿਹਾਰੀ ਕਹਿੰਦਾ। ਤਾਂ ਦੋਸਤੋ, ਬਿਹਾਰੀ ਨੇ ਇੱਕ ਗੱਲ ਫੇਰ ਉਹਨੂੰ ਸੱਟੀ, ਕਹਿੰਦਾ, ਬਾਊ ਜੀ, अगर आप रिटायर हो गए, उसके बाद आपका बेटा फिर आपके जैसे ही स्ट्रगल करेगा। ਪੰਜਾਬੀ ਕਹਿੰਦੇ, ਯਾਰ ਗੱਲ ਤਾਂ ਠੀਕ ਹੈ, ਜਿਵੇਂ ਮੈਂ ਦਸ ਹਜ਼ਾਰ ਤੋਂ ਸਟਾਰਟ ਕੀਤੀ ਹੈ, ਉਵੇਂ ਹੀ ਮੇਰਾ ਮੁੰਡਾ ਸਟਾਰਟ ਕਰੂਗਾ। ਕਹਿੰਦਾ, आपका बेटा भी सेम जैसे आप मेहनत करते रहे, सेम उतनी मेहनत करेगा इसी कंपनी में और इस कंपनी को आगे लेके जाएगा इसको। उसके बाद जब वो जनरल मैनेजर बनेगा, तब उसकी आधी उम्र गुजर चुकी होगी आपके जैसी और फिर वैसे का वैसा ही हो जाएगा जैसे आप अभी मेरे साथ हो। ਪੰਜਾਬੀ ਕਹਿੰਦੇ, ਯਾਰ ਗੱਲ ਤਾਂ ਤੇਰੀ ਠੀਕ ਹੈ। ਬਿਹਾਰੀ ਕਹਿੰਦਾ, अगर मेरा बेटा करेगा तो? कहता, जब मैं मर जाऊंगा, बेटा मेरा आन के मेरी कुर्सी पे बैठ जाएगा सीधा, उसको बना बनाया जो बिजनेस मिल जाएगा। तीन दुकानें हैं, अभी दस साल और जिंदा रहो तो छः कर दूंगा और बढ़िया सा रेस्टोरेंट खोल दूंगा, ढाई से पाँच लाख मेरी इनकम हो जाएगी और मेरा बेटा जहां से मैं ख़त्म करूंगा, वहीं से वो स्टार्ट करेगा, उनको वो स्ट्रगल करनी नहीं पड़ेगी। ਫਿਰ ਉਹ ਗੱਲ ਪੰਜਾਬੀ ਦੇ ਖਾਨੇ 'ਚ ਪਈ, ਕਹਿੰਦਾ, ਯਾਰ ਗੱਲ ਤਾਂ ਤੇਰੀ ਸਹੀ ਹੈ। ਤਾਂ ਦੋਸਤੋ, ਮੈਂ ਕੀ ਸਮਝਾ ਰਿਹਾ ਵੀ ਸਰਕਾਰੀ ਨੌਕਰੀ ਦੇ ਪਿੱਛੇ ਨਾ ਭੱਜੋ। ਸਰਕਾਰੀ ਨੌਕਰੀ ਮਾੜੀ ਨਹੀਂ, ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਤੁਹਾਡੀ ਜ਼ਿੰਦਗੀ ਬਹੁਤ ਸੌਖੀ ਤਰ੍ਹਾਂ ਚਲਾ ਸਕਦੀ ਹੈ, ਤੁਹਾਨੂੰ ਗੱਡੀ ਵੀ ਦਵਾ ਸਕਦੀ ਹੈ, ਤੁਹਾਨੂੰ ਘਰ ਵੀ ਦਵਾ ਸਕਦੀ ਹੈ, ਪਰ ਉਸ ਦੇ ਪਿੱਛੇ ਜਿਹੜੀ ਮਿਹਨਤ ਆ, ਉਹ ਕਿਤੇ ਨਾ ਕਿਤੇ ਆਪਦੇ ਕੰਮ ਨਾਲੋਂ ਕਈ ਗੁਣਾ ਜ਼ਿਆਦੀ ਹੈ। ਜੇਕਰ ਤੁਹਾਡਾ ਆਪਦਾ ਬਿਜ਼ਨਸ ਹੋਇਆ, ਚਾਹੇ ਤੁਹਾਡੀ ਕਰਿਆਨੇ ਦੀ ਦੁਕਾਨ ਹੀ ਕਿਉਂ ਨਾ ਹੋਵੇ, ਚਾਹੇ ਤੁਹਾਡਾ ਛੋਟਾ ਜਿਹਾ ਕੰਮ ਕਿਉਂ ਨਾ ਹੋਵੇ, ਚਾਹੇ ਤੁਸੀਂ ਡਾਕਟਰੀ, ਆਰਐਮਪੀ ਡਾਕਟਰੀ ਕਿਉਂ ਨਾ ਹੋ, ਚਾਹੇ ਤੁਸੀਂ ਮੈਡੀਕਲ ਹੀ ਕਿਉਂ ਨਾ ਖੋਲ੍ਹਿਆ ਹੋਵੇ, ਜੇਕਰ ਤੁਸੀਂ ਕੰਮ ਕਰਨਾ ਤੇ ਕੁਝ ਇਦਾਂ ਦਾ ਕਰੋ, ਠੀਕ ਹੈ ਕਿ ਨਹੀਂ? ਜਿੱਦਣ ਤੁਸੀਂ ਬਿਜ਼ਨਸ ਕੀਤਾ, ਕਹਿੰਦੇ ਆ ਵੀ ਤਿੰਨ ਕੁ ਸਾਲ ਬਿਜ਼ਨਸ ਨੂੰ ਚਲਾਉਣ ਵਾਸਤੇ ਲੱਗਦੇ ਆ। ਜਿੰਨੇ ਤਿੰਨ ਸਾਲ ਬਿਜ਼ਨਸ ਤੇ ਦੇਤੇ, ਤਿੰਨ ਸਾਲ ਬਿਜ਼ਨਸ ਨੂੰ ਦੇਤੇ, ਉਸ ਦਾ ਕੰਮ ਕਾਮਯਾਬ ਹੋਵੇਗਾ ਹੀ ਹੋਵੇਗਾ। ਤੇ ਜਿੱਥੇ ਤੁਸੀਂ ਕੰਮ ਛੱਡੋਗੇ, ਉੱਥੇ ਹੀ ਤੁਹਾਡਾ ਪੁੱਤ ਆਣ ਕੇ ਤੁਹਾਡੀ ਉਹ ਕੁਰਸੀ ਸੰਭਾਲ ਲਏਗਾ ਤੇ ਉਸ ਕੰਮ ਨੂੰ ਉਸ ਲੈਵਲ ਤੋਂ ਤਾਂਹ ਲੈ ਜਾਏਗਾ। ਇਸ ਕਰਕੇ ਤੁਹਾਨੂੰ ਜਿਹੜੀ ਤੁਹਾਡੀ ਮਿਹਨਤ ਆ, ਉਹ ਤੁਹਾਡੇ ਮੁੰਡੇ ਦੇ ਕੰਮ।